ਜਾੜਾਂ ਦੀ ਦਰਦ ਦਾ ਆਪਣੇ ਕੋਲ ਦਵਾਈ ਹੁੰਦੀ ਆ। ਅੱਛਾ, ਜਿਹੜੀ ਬਾਬਾ ਸੀਰਾ ਉਹਦੀ ਵੀ ਦਵਾਈ ਆ ਆਪਣੇ ਕੋਲ, ਸਰਤੀ ਆ ਉਹਦੀ, ਹਰਨਿਆਂ ਦੀ ਵੀ ਆ, ਜਿਹੜਾ ਡਿਕਸ ਦਾ ਇਲਾਜ ਆ ਉਹ ਵੀ ਆਪਣੇ ਕੋਲ ਪੱਕਾ।
ਜਾੜਾਂ ਦਾ ਦਰਦ ਕਹਿ ਰਹੇ ਹੋ ਵੀ ਮਤਲਬ ਇਹਦੇ ਲਈ ਕਿਹੜੀ ਦਵਾਈ ਹੁੰਦੀ ਆ?
ਦਵਾਈ ਇਹਦੇ ਕੁਰਲੀ ਕਰਨੀ ਪੈਂਦੀ ਆ ਭਾਈ।
ਕੁਰਲੀ ਕਹਿ ਰਹੇ ਹੋ ਦਵਾਈ ਕਰਨ ਦੀ, ਵੀ ਕੋਈ ਉਹਦਾ ਨੁਕਸਾਨ ਤਾਂ ਨਹੀਂ ਜੇ ਅੰਦਰ ਚਲੀ ਜਾਵੇ?
ਨਾ ਨੁਕਸਾਨ ਅੰਦਰ ਹੀ ਜਾਣਾ, ਉਹ ਅੰਦਰ ਹੀ ਜਾਂਦੀ ਹੈਗੀ, ਬਾਹਰ ਹੀ ਰਹਿੰਦੀ ਆ ਉਹ। ਬਸ ਦੰਦਾਂ ਦੰਦਾਂ ਨੂੰ ਕਰਨਾ ਨੇ, ਅੰਦਰ ਤਾਂ ਲੋੜ ਨਹੀਂ, ਬਸ ਕੁਰਲੀ ਕਰ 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 ਦੇਣੀ ਆ ਬਸ। ਜਿੰਨਾ ਰੇਸ਼ਾ ਰੂਸ਼ਾ ਸਾਰਾ ਸਾਫ਼ ਕਰਦੇ ਆ। ਮੈਂ ਤਾਂ ਜਾਂਦੇ ਰਹਿੰਦੇ ਦਵਾਈ ਆਲੇ ਦੁਆਲੇ, ਜਿਹੜੇ ਬੰਦੇ ਬਾਪ ਦੱਸਦੇ ਨੇ ਵੀ ਸਹੀ ਆ।
ਠੀਕ ਹੈ। ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਕੋਈ ਅ, ਨਸ਼ਾ ਹੋ ਜਾਂਦਾ।
ਜੇ ਆਪਾਂ ਨਸ਼ਾ ਵਰਤਾਂਗੇ ਕੋਈ, ਹੁਣ ਤਾਂ ਹਰੇਕ ਬੰਦਾ ਜਾਣਕਾਰ ਆ, ਉਹ ਤਾਂ ਕੱਲ੍ਹ ਨੂੰ ਛਾਪਾ ਮਾਰਨਗੇ ਵੀ ਆ ਤਾਂ ਦੋ ਨੰਬਰ ਦਾ ਕੰਮ ਕਰ ਰਿਹਾ।
ਵੀ ਡਿਸਕ ਨੂੰ ਦਾਬਦੇ ਦਾਬਦੇ ਕਈ ਵਾਰ ਮਰੀਜ਼ਾਂ ਦੀ ਸ਼ਿਕਾਇਤ ਆ ਜਾਂਦੀ ਵੀ ਤੁਸੀਂ ਤਾਂ ਸਾਡਾ ਕੋਈ ਹੋਰ ਹੀ ਹ- ਹੱਡ ਹਿਲਾਤਾ।
ਤੱਕ ਆਪਾਂ ਜੋਬ ਨਹੀਂ ਬਚਾਉਂਦੇ ਹੈਗੇ। ਹਾਂ, ਉੱਥੇ ਕਿਸੇ ਮਰੀਜ਼ ਨੇ, ਬਹੁਤ ਮਰੀਜ਼ ਆ ਲਏ ਆਪਣੇ ਕੋਲ, ਕਿਸੇ ਨੇ ਐ ਨਹੀਂ ਕਿਹਾ ਵੀ ਹੋਰ ਪਾਸੇ ਨੁਕਸਾਨ ਕਰਤਾ ਮੇਰਾ।
ਹਰਨੀਆਂ ਦਾ ਕਿਵੇਂ ਇਲਾਜ ਕਰਦੇ ਹੋ ਤੁਸੀਂ?
ਹਰ ਦਵਾਈ ਆ ਆਪਣੇ ਕੋਲ, ਉਹ ਦਵਾਈ ਖਾ ਲਈ ਉਹਨੇ ਮਹੀਨਾ ਫਾਹਾ ਵੜ ਜਾਂਦਾ, ਉਹ ਦੁਬਾਰੇ ਹੁੰਦੀਆਂ ਨਹੀਂ ਛੇਤੀ ਹੈਗੀਆਂ।
ਬਵਾਸੀਰ ਦਾ ਫਿਰ ਕਿਵੇਂ ਇਲਾਜ ਕਰਦੇ ਹੋ, ਉਹਦੇ ਲਈ ਕਿਹੜੀ ਦਵਾਈ ਵਰਤਦੇ ਹੋ?
ਉਹ ਆਪਣੇ ਕੋਲ ਉਹੀ ਤਾਂ ਇੱਕ ਦਵਾਈ ਹੈਗੀ ਆ, ਉਹਦੇ ਵਾਂਗੂ ਹੀ, ਹਰਨੀ ਵਾਂਗੂ ਹੀ ਦਵਾਈ ਹੈਗੀ ਆ ਰੱਖੀ ਵੀ, ਉਹ ਵੀ ਇੱਕ ਨੇ ਇੱਕ ਮਹੀਨਾ ਖਾਣੀ ਪੈਂਦੀ ਆ।
ਤੁਸੀਂ ਦਵਾਈਆਂ ਦੱਸੀਆਂ ਨੇ, ਬਾਹਰੋਂ ਲੈ ਕੇ ਬਣੀਆਂ ਬਣਾਈਆਂ ਆਉਣੇ ਹੋ ਕਿ ਖੁਦ ਆਪ ਤਿਆਰ ਕਰਦੇ?
ਬਣਾਉਣਾ ਮੈਂ, ਜੜੀਆਂ ਬੂਟੀਆਂ ਲਿਆ ਕੇ ਮੈਂ ਆਪ ਬਣਾਉਣਾ, ਬਾਹਰ ਤੇ ਮੈਂ ਇੱਕ ਕੋਈ ਵੀ ਚੀਜ਼ ਨਹੀਂ ਖਰੀਦਦਾ ਹੈਗਾ। ਸੱਤ ਅੱਠ ਕਿਲੋ ਪਈ ਆ ਮੇਰੇ ਕੋਲ ਤਿਆਰ ਕਰੀ, ਹੁਣ ਮੈਨੂੰ ਪੰਦਰਾਂ ਵੀਹ ਦਿਨ ਮਹੀਨਾ ਮੌਜ ਆ। ਨਾ ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ।
ਠੀਕ ਹੈ।
ਜੜੀਆਂ ਬੂਟੀਆਂ ਆਪਣੇ ਕੋਲ, ਮੈਨੂੰ ਪਤਾ ਹੈ ਨਾ ਜਿਹੜਾ ਤਜਰਬਾ ਹੈਗਾ, ਜੜੀਆਂ ਬੂਟੀਆਂ ਉਹੀ ਕੰਮ ਕਰਦੀਆਂ ਨੇ।
ਹੂੰ ਹੂੰ
ਹੁਣ ਆਲੇ ਲਿਖ ਕੇ ਦੇ ਵੀ ਲੈ ਲੈ ਜਾ ਕੇ ਦੁਕਾਨ ਤੋਂ, ਤੂੰ ਆਪੇ ਲੈ ਲਾ। ਜੇ ਮੈਂ ਲੱਗਦਾ ਮੈਨੂੰ ਕੀ ਬਚਦਾ ਉਹਦੇ।
ਕਈ ਲੋਕ ਜਾੜਾਂ ਵੀ ਕਢਵਾ ਦਿੰਦੇ ਨੇ ਵੀ ਉਹ ਵੀ ਅਸਰ ਕਰੂਗੀ ਉਹ?
ਜਦੋਂ ਕਿ ਨਾ ਆਪਾਂ ਨੇ ਦਵਾਈ ਵਰਤ ਲਈ ਕੋਈ ਬਈ ਜਾੜ ਕਢਾਉਣ ਦਾ ਕੋਈ ਉਹ ਮਕਸਦ ਨਹੀਂ ਉਹਦੀ ਵੀ ਜਾੜ ਕਢਾਉਣੀ ਨਹੀਂ ਪੈਂਦੀ ਹੈਗੀ। ਜਿੱਦੇ ਮੈਂ ਤਿਆਰ ਕਰਦਾ, ਮੈਂ ਆਪ ਪਹਿਲਾਂ ਟੈਸਟ ਕਰਦਾ ਉਹਨੂੰ, ਕੁਰਲੀ ਕਰਦਾ ਉਹਦੀ, ਉਹਦੇ ਬਾਅਦ ਪੰਜ ਸੱਤ ਦਿਨਾਂ ਬਾਅਦ ਫੇਰ ਮੈਂ ਕੁਰਲੀ ਕਰ ਲੈਂਦਾ। ਤਿੰਨ ਚਾਰ ਬੰਦੇ ਆਏ ਨੇ ਮੇਰੇ ਕੋਲ, ਚੱਕ ਕੇ ਲਿਆਏ ਨੇ ਉਹ, ਬਾ ਫੇਰ ਤੁਰ ਕੇ ਗਏ ਆ।
ਅੱਛਾ, ਠੀਕ ਹੈ।
ਉਹ ਜਿਹੜਾ ਸਮਰਾਲੇ ਵਾਲਾ ਬੰਦਾ ਖੁੰਡੀ ਗੱਲ ਆ ਰਿਹਾ ਤਾਂ ਜਿਹੜੇ ਛੱਡਤੀ ਉਹਨੇ ਸੁੱਟੀ ਖੁੰਡੀ।
ਅੱਛਾ। ਹੂੰ ਹੂੰ।
ਬਸ ਇੱਕ ਚੁਟਕੀ ਦੇਣੀ ਆ, ਸਬਜ਼ੀ ਪਾਉਣੀ ਆ ਬਸ ਇੱਕ ਚੁਟਕੀ,
ਜੀ।
ਬਸ ਪੰਜ ਸੱਤ ਦਸ ਦਿਨ ਪਾ ਦੋ। ਉਹਦਾ ਨਾ ਲੀਵਰ ਜਿਹੜਾ ਕਮਜ਼ੋਰਾ ਹੋਇਆ ਹੁੰਦਾ ਉਹ ਸਖਤ ਕਰ ਦਿੰਦੇ ਲੀਵਰ ਨੂੰ, ਬਾਥਰੂਮ ਨਹੀਂ ਕਰਦਾ ਫਿਰ।
ਹਥੌੜਿਆਂ ਨਾਲ ਢੂਹੀ ਤੇ ਸੈੱਟ ਕਰਦੇ ਨੇ, ਉਹ ਕੀ ਆ ਚੀਜ਼, ਉਹ ਦੱਸੋ।
ਇਹਦਾ ਪੈਸੇ ਬਟੋਰਨ ਵਾਲਾ ਕੰਮ ਆ, ਉਹ ਥੋੜ੍ਹਾ ਹੁੰਦਾ ਇੱਕਣ।
ਅੱਛਾ ਜੀ।
ਬੇਸ਼ੱਕ ਕਰੀ ਹੱਥ ਵਾਲੇ ਗੱਲ ਥੋੜ੍ਹਾ ਹੁੰਦਾ, ਫਸੀ ਵੀ ਤਾਂ ਉਹ ਮਾਸ ਦੇ ਵਿੱਚ ਆ ਡਿਸਕ ਐ, ਉਹ ਕਿੱਥੇ ਹੱਥ ਵਾਲਾ ਉਹਨੂੰ ਕਿੱਥੇ ਪੱਟ ਲੂਗਾ।
ਪੱਕਾ ਐਡਰੈਸ ਦੱਸ ਦਿਓ।
ਜ਼ਿਲ੍ਹਾ ਪਟਿਆਲਾ, ਪਿੰਡ ਜੱਸੋ ਵਾਲਾ, ਗੁਰਦੁਆਰਾ ਵਾਲੀ ਸਾਈਡ, ਨਹਿਰ ਦੇ ਨਾਲ, ਭਾਦਸੋਂ ਰੋਡ। ਚੌਵੀ ਘੰਟੇ ਮੈਂ ਉਰੀ ਆ।